ਸੋ ਇੱਥੋਂ ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਕਿੱਡੇ ਕਿੱਡੇ ਮੋਟੇ, ਏਡੀ ਮੋਟੇ, ਕਿੱਡੇ ਯਾਰ ਗੰਦੇ ਹਥਿਆਰ ਇਹਨਾਂ ਨੇ। ਕੈਮਰਾ ਵਾਲੇ ਨੇ। ਇਹ ਆ ਜੀ ਲਾਸਟ ਰਾਈਡ ਵਾਲੀ ਗੱਡੀ। So welcome to guys in our new vlog. ਸਵਾਗਤ ਕਰਦੇ ਹਾਂ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੇ ਮੇਰੇ ਨਾਲ ਨੇ ਬਾਬਾ ਗਗਨਦੀਪ ਸਿੰਘ ਜੀ। ਸੋ ਅਸੀਂ ਹੈਗੇ ਹਾਂ ਜੀ ਬਿਲਕੁਲ ਸਾਬੋ ਕੀ ਤਲਵੰਡੀ ਗੁਰਦੁਆਰਾ ਦਮਦਮਾ ਸਾਹਿਬ ਨਾਨਕਸਰ ਪਾਤਸ਼ਾਹੀ, ਤੇ ਫੌਜਾਂ ਚੱਲੀਆਂ ਨੇ ਜੀ ਮੂਸੇ ਪਿੰਡ ਨੂੰ। ਸੋ ਮੈਨੂੰ ਲੈ ਕੇ ਚੱਲੇ ਨੇ ਬਾਬਾ ਗਗਨਦੀਪ ਸਿੰਘ ਜੀ। ਤੁਸੀਂ ਪਹਿਲਾਂ ਵੀ ਗਏ ਜੇ?
ਹਾਂਜੀ।
ਸੋ ਸਾਡੀ ਤਿਆਰੀ ਆ, ਤਾਂ ਅਸੀਂ ਆਪਣੀ ਥਾਰ ਤੇ ਨਿਕਲੇ ਆ, ਨਾਲੇ ਤੁਹਾਨੂੰ ਪਿੰਡ ਜਵਾਹਰਕੇ ਤੇ ਨਾਲੇ ਤੁਹਾਨੂੰ ਉੱਥੋਂ ਦੇ ਦਰਸ਼ਨ ਕਰਵਾਉਂਦੇ ਆ। ਸੋ ਚੱਲਦੇ ਆ ਮੂਸੇ ਪਿੰਡ ਨੂੰ, ਲੈ ਕੇ ਹਾਜ਼ਰ ਹੁੰਦੇ ਆ। ਸੋ ਸਾਹਮਣੇ ਦਲ ਪੰਥ ਦੀਆਂ ਫੌਜਾਂ। ਹਾਲ।
ਵੇਖਿਆ ਨਾ ਸ਼ੇਰ ਸਿੰਘ ਦਾ ਮੁੰਡਾ ਘੇਰ ਲਿਆ ਉਹਨਾਂ ਨੇ।
ਹਾਂ।
ਦੇਖੀ ਵੀਡੀਓ?
ਉਹ ਕਿਹਦਾ ਮੁੰਡਾ ਸੀ? ਬੁੱਢਾ ਦਲ ਨਾਲ ਕਾਰ ਸੇਵਾ ਲਗਾਈ ਫਿਰਦਾ।
ਹਾਂ, ਆਪਣਾ ਨਵਦੀਪ।
ਸੋ ਬਿਲਕੁਲ ਔਨ ਰੋਡ ਤੇ ਨਿਕਲ ਚੁੱਕੇ ਆ। ਸੋ ਜਾ ਰਹੇ ਹਾਂ, ਰਸਤੇ ਦੇ ਵਿੱਚ ਨਾਲ ਦੀ ਨਾਲ ਆਪਾਂ ਦਰਸ਼ਨ ਮੇਲੇ ਕਰਾਂਗੇ ਸੰਗਤਾਂ ਦੇ, ਹੋਰ ਵੀਰਾਂ ਭਰਾਵਾਂ ਦੇ। ਸੋ ਬਿਲਕੁਲ ਮਾਨਸੇ ਤੋਂ ਮੁੜ ਚੁੱਕੇ ਹਾਂ ਜੀ ਮੂਸੇ ਪਿੰਡ ਨੂੰ। ਤੇ ਦੇਖ ਸਕਦੇ ਆ ਯਾਰ ਬੰਦਾ ਹਨਾ ਕਿਤਨਾ, ਵੇਖ ਲਓ ਬਾਬਾ ਜੀ, ਰੂਹ ਨਾਲ ਜੁੜਿਆ ਬੰਦਾ ਸੀ, ਹੈਂ।
ਬਿਲਕੁਲ ਜੀ, ਬਿਲਕੁਲ।
ਜੋ ਮਰਜ਼ੀ ਹੋ ਜੇ, ਮੈਂ ਜੋ ਆਪਣੇ ਲਾਗੇ ਹੋਮਲੈਂਡ ਵੀ ਆਪਣੇ ਲਾਗੇ ਪੈਂਦਾ ਵਾ।
ਹਾਂਜੀ।
ਤਾਂ ਵੇਖ ਲਓ ਇੱਧਰ ਇਹਦਾ ਵੀ ਘਰ ਲਾਗੇ, ਪਰ ਕਹਿੰਦਾ ਵੀ ਯਾਰ ਪਿੰਡ ਰਹਿੰਦੇ ਨੇ, ਦੱਲੇ ਹੋਮਲੈਂਡ ਬਣੇ ਪਏ ਆ। ਕਮਾਲ ਦੀ ਗੱਲ ਬਾਬਾ ਜੀ, ਐ ਮਿੱਟੀ ਦੇ ਨਾਲ ਹਾਰੀ ਸਾਰੀ ਬੰਦਾ ਨਹੀਂ ਜੁੜ ਸਕਦਾ। ਸੋ ਬਿਲਕੁਲ ਦੇਖ ਸਕਦੇ ਆ ਜੀ, ਪਹੁੰਚ ਚੁੱਕੇ ਆ ਜੀ ਮੂਸਾ ਪਿੰਡ। ਸੋ ਅੱਗੋਂ ਮੁੜਾਂਗੇ ਇੱਧਰ ਨੂੰ। ਤਲਵੰਡੀ ਸਾਬੋ ਤੋਂ ਅਸੀਂ ਆਏ ਸੀ, ਸੋਚਿਆ ਦਰਸ਼ਨ ਮੇਲੇ ਕਰ ਆਈਏ।
ਆਵਾਜ਼ ਘੱਟ ਕਰ ਓਏ।
ਕੋਈ ਨਹੀਂ, ਚੱਲਣ ਦਿਓ। ਇੱਧਰ ਮੁੜਾਂਗੇ ਨਾ। ਸੋ ਜਾ ਰਹੇ ਹਾਂ ਜੀ ਮੂਸਾ ਪਿੰਡ। ਸੋ ਦੇਖ ਕੇ ਆਉਂਦੇ ਹਾਂ ਗੱਲਬਾਤ ਕੀ ਚੱਲਦੀ ਆ। ਲਓ ਜੀ, ਆਉਂਦੇ ਹੀ ਬੋਰਡ ਸ਼ੁਰੂ ਹੋ ਚੁੱਕੇ ਨੇ ਵੀਰ ਸਾਡੇ ਦੇ, ਬਾਈ ਦੇ, ਤੇ ਜਾ ਰਹੇ ਹਾਂ। ਚਲੋ ਜੋ ਵੀ ਹੋਇਆ ਬੜਾ ਅੱਛਾ। ਆਹ ਘਰ ਆ?
ਹਾਂ,
ਅੱਛਾ।
ਆਵਾਜ਼ ਘੱਟ ਕਰ ਦੇ।
ਉਹ ਖੁੱਲ੍ਹੀ, ਖੁੱਲ੍ਹੀ।
ਆਵਾਜ਼ ਘੱਟ ਕਰ ਦੇ।
ਅੱਛਾ, ਸੋ ਬਿਲਕੁਲ।
ਬਾਈ ਜੀ ਖੜ ਕੇ ਕਹਿ ਕਹਿੰਦੇ ਸਾਡੇ
ਹਾਂ, ਸਾਡੇ ਭਰਾ ਦੀ ਕੋਠੀ ਹੈ ਜੇ, ਕਹਿ ਕੇ ਆਉਂਦੇ ਭਾਈ, ਕਹਿ ਕੇ ਆਉਂਦੇ ਸਾਡੇ ਭਰਾ ਦੀ ਕੋਠੀ ਹੈ। ਸੋ ਪਹੁੰਚ ਚੁੱਕੇ ਹਾਂ ਜੀ ਪਿੰਡ ਮੂਸਾ। ਸੋ ਬਾਬਾ ਜੀ ਨੇ ਹੀ ਸੁਣਦੇ ਆਏ ਸੀ ਤੇ ਪਰ ਬਾਬਾ ਜੀ ਨੇ ਹੀ ਸਾਨੂੰ ਲੈ ਕੇ ਆਏ ਨੇ। ਸੋ ਬਾਬਾ ਜੀ ਨੇ ਸਾਨੂੰ ਇੱਥੋਂ ਦੇ ਉਹ ਦਰਸ਼ਨ ਕਰਵਾਏ ਨੇ। ਸੋ ਚੱਲਦੇ ਹਾਂ, ਦੇਖਦੇ ਹਾਂ ਅੱਗੇ।
ਵੀਡੀਓ ਬਣਾ ਸਕਦੇ ਨੇ?
ਹਾਂ, ਬਣਾ ਸਕਦੇ, ਕਿਉਂ ਨਹੀਂ ਬਣਾ ਸਕਦੇ? ਬਿਲਕੁਲ ਕੋਠੀ। ਸੋ ਇੱਧਰ ਵੀਰ ਹੋਣਾਂ ਦੇ ਹਨਾ ਉਹ ਖੜ੍ਹੇ ਨੇ, ਇੱਧਰ ਸਟੈਚੂ ਲੱਗੇ ਨੇ।
ਸੋ ਦੇਖਦੇ ਹਾਂ ਹਨਾ ਬਾਈ ਹਨਾ ਕਿੰਨਾ ਸ਼ੌਕੀਨ ਸੀ ਹਨਾ ਗੱਡੀਆਂ ਦਾ ਜਾਂ ਗੱਲਬਾਤ ਸੀ ਹਨਾ।
ਹਾਂ ਵੀਰ, ਨਵਾਂ। ਹਾਂ,
ਹਨਾ ਆਹੋ, ਉਹ ਜਿਹੜੇ ਉਹਦੇ 'ਤੇ ਬਹਿ ਕੇ ਹਨਾ ਉਦੋਂ ਗੱਲਬਾਤ ਚੱਲਦੀ ਸੀ।
ਜਿਹੜਾ ਵਾ
ਸੋ ਬਿਲਕੁਲ ਦੇਖ ਸਕਦੇ ਹਾਂ। ਤੇ ਉਹ ਵੀਰੇ ਦਾ ਹਨਾ ਜਿਹੜਾ ਕੁੱਤਾ ਸੀ ਅੱਜ ਵੀ ਉੱਥੇ ਆ ਹਨਾ, ਉਹਦੇ ਤੋਂ ਬਗੈਰ ਵਿਚਾਰਾ ਸੁੰਨਾ। ਤੇ ਆ ਬਾਈ ਦਾ ਲਿਖਿਆ ਹੋਇਆ, ਮੂਸੇ ਵਾਲੇ ਨੂੰ ਇਨਸਾਫ ਦਿਵਾਓ। ਸੋ ਹਰ ਕੋਈ ਆਉਂਦਾ ਹਨਾ, ਗੱਲਬਾਤ ਕਰਦੇ ਨੇ ਆਪਣੀ। ਸੋ ਜੋ ਵੀ ਹੋਇਆ 29 ਮਈ ਨੂੰ ਬੜਾ ਗਲਤ ਹੋਇਆ। ਸੋ ਦੇਖ ਸਕਦੇ ਹਾਂ ਵੀਰੇ ਦਾ। ਇਹ ਬਾਬਾ ਜੀ ਕਿਹੜਾ ਵਾ ਟਰੈਕਟਰ ਹੈ?
ਇਹ ਆਸ਼ਾ ਆਸ਼ਰ ਆਸ਼ਾ ਆਸ਼ਾ।
ਆਸ਼ਾ। ਅੱਛਾ, ਇਹ ਵੀ ਪੁਰਾਣਾ ਹੀ ਆ ਕਾਫੀ ਹਨਾ ਜੀ।
ਹਾਂ,
ਠੀਕ ਆ। ਅੱਛਾ ਦੇਖ ਲਓ ਹਨਾ ਬਾਬਾ ਜੀ, ਮਿੱਟੀ ਨਾਲ ਰੁੜੀ ਜੀ। ਆਹ ਵੇਖੋ ਕਿਵੇਂ ਤਿਆਰ ਕਰਵਾਏ ਸੀ। ਇਹੋ ਟਰੈਕਟਰ ਸੀ ਜਿਹੜੇ ਹਨਾ ਵਰਤੇ ਨੇ।
ਆਹ ਹੀ ਆਹ ਮੂਸੇ ਵਾਲੇ ਦਾ ਟਰੈਕਟਰ ਸੀ।
ਇਹ ਬਾਬਾ ਜੀ ਉਹੀ ਜਿਹੜਾ ਟਰੈਕਟਰ ਉਹਨਾਂ ਨੇ ਵਰਤਿਆ ਸੀ ਹਨਾ ਜੀ, ਉਹੀ ਹੈ ਨਾ ਟਰੈਕਟਰ ਜਿਹੜਾ ਵਰਤਿਆ ਸੀ।
ਹਾਂ, ਹਾਂਜੀ ਹਾਂਜੀ।
ਹੋਏ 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 ਹੋਏ, ਦੇਖ ਲਓ ਹਨਾ। ਸੋ ਉਵੇਂ ਹੀ ਤਿਆਰ ਬਰ ਤਿਆਰ ਬਾਈ ਇਹਦੇ 'ਤੇ ਹਨਾ। ਇੱਥੇ ਫੋਟੋ ਵੀ ਲੱਗੀ ਸੀ ਸ਼ਾਇਦ, ਉਹ ਉੱਧਰ ਆ
ਹਾਂ ਹਾਂ, ਆਹ ਬਾਈ ਦਾ ਟਰੈਕਟਰ ਸੀ ਯਾਰ।
ਤੇ ਮੂਸਾ ਜੱਟ। ਅੱਛਾ ਹੈ ਕੋਈ ਹੋਰ ਹਸਪਤਾਲ। ਹਾਂ 47 ਦੀ ਇਹ ਵੀ ਲੈ ਕੇ ਜਾਂਦਾ ਸੀ ਹਨਾ ਬਾਹਰ। ਹੋਏ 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 ਬਾਈ ਕਿਹੜਾ ਅੱਜ ਦੇ ਸਮੇਂ 'ਚ ਝੋਟਾ। ਸੋ ਬਿਲਕੁਲ ਇੱਧਰ ਤੁਸੀਂ ਦੇਖ ਸਕਦੇ ਆ ਫੋਰਡ ਖੜੀ ਆ ਤੇ ਆਹ ਆਪਣੀ ਖੜੀ ਆ ਦੂਜੀ ਛੋਟੀ।
ਆਹ ਲੱਗੀ ਬਾਈ ਦੀ ਗੱਡੀ, ਆਹ ਬਾਈ ਦੀ ਗੱਡੀ।
ਸੋ ਬਾਈ ਯਾਰ ਇੱਕ ਚਲੋ ਇੱਕ ਗੱਲ ਹੁੰਦੀ ਆ, ਇੱਕ ਮੂਵੀ 'ਚ ਦੇਖਣਾ ਜਾਂ ਫਿਲਮਾਂ 'ਚ ਦੇਖਣਾ ਇੱਕ ਚੀਜ਼ ਹੁੰਦੀ ਜਿਹੜੀ ਸਾਹਮਣੇ ਪ੍ਰਤੱਖ। ਸੋ ਤੁਸੀਂ ਦੇਖੋ ਹੈਂ ਬਾਬਾ ਜੀ, ਇੱਧਰ ਆਓ ਮਾੜਾ ਜਿਹਾ।
ਹਾਂਜੀ।
ਆਹ ਜਿਹੜਾ ਉਹ ਬੋਨਟ 'ਤੇ ਵੱਜਾ ਬਾਬਾ ਜੀ, ਗੋਲੀ 'ਚ ਕਿੱਡੀ ਪਾਵਰ ਹੋ ਗਈ ਬਾਬਾ ਜੀ।
ਹੂੰ। ਓਹੋ ਹੋ,
ਚਲੋ ਹੱਲਾ,
ਬਹੁਤ ਬਾਬਾ ਜੀ ਰੱਖੋ ਚੀਜ਼ ਬੋਨਟ ਰੱਖੋ ਹਨਾ, ਕਿਹੜੇ ਹਿਸਾਬ ਨਾਲ ਕਰਤਾ।
ਹਾਂ ਹੱਲਾ ਕੀ ਉਹਦਾ ਨਾਂ ਲੈਂਦੇ ਆ ਵੀ ਇਹ ਬੁਲਟ ਪ੍ਰੂਫ ਨਹੀਂ ਸੀ।
ਹੂੰ।
ਜੇ ਮੰਨ ਲਓ ਬੁਲਟ ਪ੍ਰੂਫ ਵੀ ਹੁੰਦੀ ਤੇ ਵੇਖੋ ਇਹਨਾਂ ਨੂੰ ਕਿੱਡੇ ਕਿੰਨੇ ਹਨਾ ਖਤਰਨਾਕ ਹਥਿਆਰ ਸੀ।
ਵੱਡੇ ਖਤਰਨਾਕ ਹਥਿਆਰ ਹੁੰਦੇ ਸੀ।
ਕਹਿਣ ਦਾ ਭਾਵ ਇਹ ਕਹਿ ਸਕਦੇ ਹਾਂ ਹਨਾ।
ਉਹ ਵੀ ਬਾਈ ਦਾ ਮੋਟਰਸਾਈਕਲ ਆ ਬੁਲਟ।
ਉਹ ਵੀਰੇ ਦਾ ਮੋਟਰਸਾਈਕਲ ਲੱਗਾ ਤੇ ਆਹ ਵੀਰ ਆਪਣੇ ਦੀ ਹਨਾ ਥਾਰ ਜਿਹੜੀ ਵੀ ਦੇਖ ਇੱਥੋਂ। ਚਲੋ ਹੁਣ ਮੈਂ ਜ਼ੂਮ ਕਰਦਾ ਮੈਂ ਥੋੜ੍ਹਾ ਜਿਹਾ ਆਪਣੇ ਕੈਮਰੇ ਥਾਣੀ, ਤੇ ਨੇੜੇ ਜਾ ਨਹੀਂ ਸਕਦੇ ਆਪਾਂ ਕਿਉਂਕਿ ਹਰ ਕੋਈ ਜਦੋਂ ਨੇੜੇ ਜਾਂਦਾ ਵਾ ਫਿਰ। ਸੋ ਆਪਾਂ ਗੱਲ ਕਰ ਰਹੇ ਸੀ, ਤੁਸੀਂ ਦੇਖ ਸਕਦੇ ਹਾਂ ਬਿਲਕੁਲ ਕੱਲੀ ਕੱਲੀ ਗੱਡੀ ਦੇ ਵਿੱਚ ਐਡਾ ਐਡਾ ਕਹਿਣ ਦਾ ਹੀ ਆ, ਜਿਨ੍ਹਾਂ ਨੇ ਚਲੋ ਦੇਖਿਆ ਇੱਥੇ ਆ ਕੇ ਉਹਨਾਂ ਨੂੰ ਤਾਂ ਪਤਾ ਹਨਾ, ਜਿਨ੍ਹਾਂ ਨਹੀਂ ਦੇਖਿਆ। ਸੋ ਐਡਾ ਐਡਾ ਮੋਟਾ ਟੱਕ ਜਿਹੜਾ ਗੱਡੀ 'ਤੇ ਲੱਗਾ ਵਾ। ਸੋ ਬੜਾ ਮਾੜਾ ਜੋ ਵੀ ਹੋਇਆ, ਚਲੋ ਜਿਸ ਤਰ੍ਹਾਂ ਪਰਮਾਤਮਾ ਦੀ ਰਜ਼ਾ। ਆ ਵੀਰੇ ਦੀ ਇੱਕ ਆਹ ਥਾਰ ਲੱਗੀ ਆ, ਬਰਾਊਨੀ ਗੱਡੀ ਲੱਗੀ ਆ, ਇੱਕ ਆਹ ਗੱਡੀ ਲੱਗੀ, ਇੱਧਰ ਦੋ ਤਿੰਨ ਟਰੈਕਟਰ ਲੱਗੇ ਨੇ ਹੋਰ, ਇੱਧਰ ਵੀਰੇ ਦਾ ਉਹ ਫੋਰਡ ਸੀ।
ਉਹ ਵੇਖੀ ਬਹੁਤ ਆ
ਸੋ ਉੱਧਰ ਆ ਵੀ ਵੇਖੀਏ ਬਾਬਾ ਜੀ। ਸੋ ਟਰਾਲੀ ਸ਼ਾਹ, ਹਾਂ ਸੱਚ ਆ ਜਦੋਂ ਟਰਾਲੀ ਤਿਆਰ ਕਰਵਾਈ ਸੀ ਉਦੋਂ ਨੈੱਟ 'ਤੇ ਹਨਾ। ਸੋ ਬਿਲਕੁਲ ਆਹ ਲਿਖਿਆ ਵਾ Sidhu mossewala ਨਾਲ ਆ ਟਰਾਲੀ ਯਾਰ ਕਰਵਾਈ ਸੀ। ਤਾਂ ਆਪਾਂ ਨੇੜੇ ਹੀ ਸੀ, ਮੈਂ ਕਿਹਾ ਚਲੋ ਬਾਬਾ ਜੀ ਨੂੰ ਮੈਂ ਕਿਹਾ ਚਲੋ ਇੱਕ ਯਾਦਗਾਰੀ ਦਰਸ਼ਨ ਮੇਲੇ 'ਤੇ ਬਾਈ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ।
ਹਾਂਜੀ ਹਾਂਜੀ,
ਸੋ ਜਿੰਨੇ ਵੀ ਵੀਰ ਨੂੰ ਦੇਖਦੇ ਨੇ ਭਾਈ ਜ਼ਰੂਰ ਇਨਸਾਫ ਦੀ ਗੱਲ ਜ਼ਰੂਰ ਕਰਿਆ ਕਰੋ, ਜਿਹੜਾ ਕਿ ਪਰਿਵਾਰ ਨੂੰ ਇਨਸਾਫ ਮਿਲੇ। ਸੋ ਜਿਹੜੇ ਵੀ ਇਹਨਾਂ ਦੇ ਪਿੱਛੇ ਨੇ ਉਹਨਾਂ ਨੂੰ ਜ਼ਰੂਰ ਸਲਾਖਾਂ ਦੇ ਪਿੱਛੇ ਮਾਰਨ ਪਹੁੰਚਾਉਣਾ ਚਾਹੀਦਾ ਕਰ ਕੀਤਾ ਕਿ ਵਿਚਾਰੇ ਇਕੱਲੇ ਨੂੰ ਘੇਰ ਕੇ ਮਾਰਤਾ ਭੈਣ ਦੇ ਯਾਰ।
ਬਹੁਤ
ਉਹ ਦੱਸ ਕੇ ਆਉਂਦੇ ਵੀਰ ਨੂੰ ਕੋਈ ਗੱਲਬਾਤ ਹੁੰਦੀ।
ਇਹ ਪੁਰਾਣੀ ਗੱਡੀ ਹੋਊਗੀ ਜਾਂ ਹਨਾ ਜੀ, ਉਹਦੀ ਪੁਰਾਣੀ ਗੱਡੀ ਹੋਊਗੀ ਮੂਸੇ ਵਾਲੇ ਦੀ ਨਾ। ਇੱਧਰ ਆ ਵੀ ਟਰੈਕਟਰ ਨੇ ਟਰਾਲੀਆਂ ਤਿਆਰ ਕਰਵਾਈਆਂ ਸੀ ਹਨਾ। ਤੇ ਇੱਧਰ ਤੁਸੀਂ ਦੇਖ ਸਕਦੇ ਆ ਬੁੱਤ ਤੇ ਜਿਹੜੀ ਕਲਾਕ੍ਰਿਤੀ ਆ ਜਿਹੜੀ ਵੀਰੇ ਦੀ ਹਨਾ, ਉਹ ਬਣਿਆ ਹੋਇਆ। ਸੋ ਆਪਾਂ ਬਿਲਕੁਲ ਮੂਸਾ ਪਿੰਡ ਦੇ ਬਿਲਕੁਲ ਸ਼ਾਂਤੀ ਆ। ਹੁਣ ਐਤਵਾਰ ਤੇ ਸ਼ਨੀ ਐਤਵਾਰ ਬਹੁਤ ਮੇਲਾ ਹੁੰਦਾ ਵਾ ਤੇ ਕਈ ਕਈ ਵਾਰੀ ਹੁਣ ਲੋਕ ਬਹੁਤ ਘਟੇ ਨੇ, ਪਰ ਮੇਰੇ ਖਿਆਲ ਨਾਲ ਗਰਮੀ ਕਰਕੇ ਘਟੇ ਨੇ, ਉਵੇਂ ਨਹੀਂ ਘਟੇ, ਰੌਣਕ ਮੇਲਾ ਤਾਂ 24 ਘੰਟੇ ਰਹਿੰਦਾ। ਸੋ ਇੱਧਰ ਵੀਰੇ ਹੁਣਾਂ ਦਾ, ਇੱਧਰ ਨਾਲ ਹੀ ਇੱਧਰੋਂ ਟੱਪ ਕੇ ਵੀਰੇ ਹੁਣਾਂ ਦਾ ਘਰ ਆ। ਸੋ ਗਏ ਹੋਣਗੇ ਪਿਤਾ ਜੀ ਜਾਂ ਮਾਤਾ ਜੀ ਕਿਤੇ। ਸੋ ਆਪਾਂ ਇੱਥੋਂ ਦਰਸ਼ਨ ਮੇਲੇ ਕਰਕੇ ਅਸੀਂ ਮੁੜ ਜਾਂਗੇ। ਸੋ ਇੱਧਰ ਵੀ ਇੱਕ ਬੁੱਤ ਆ, ਉਹਨੂੰ ਵੀ ਆਪਾਂ ਦੇਖਦੇ ਹਾਂ।
ਮਾਤਾ ਨੂੰ ਨਹੀਂ ਲਾ ਦਿੱਤਾ ਆ ਵੇਖ ਲਓ, ਆਇਆ ਵੇਖ ਲਓ, ਹੈ ਪੂਰਾ ਲੱਗਦਾ ਮੈਂ ਜਾਨ ਨਹੀਂ ਛਪਾ ਦੂ
ਹਾਂਜੀ। ਹਾਂ, ਜੇ ਬਾਬਾ ਜੀ ਹੁੰਦਾ ਹੁਣ ਉਹ ਬੱਲੇ ਬਾਬੇ, ਉਹ ਗੱਲਬਾਤ ਤੇ ਹੋਣੀ ਸੀ ਕੋਈ ਨਾ ਗੱਲਬਾਤ ਵੀ ਗੁਜ਼ਾਰ ਘੁੰਮਦੇ ਫਿਰਦੇ ਖਿੱਚ।
ਬੁੱਤ ਦੀ ਖਿੱਚਣੀ ਫੋਟੋ।
ਠੀਕ ਹੈ, ਖਿੱਚ ਲਓ ਖਿੱਚਣੀ ਤੇ ਹੋਰ ਚੱਲੀਏ, ਆ ਗਈ, ਚੱਲੀਏ ਚਲੋ।
ਬਸ ਠੀਕ ਹੈ, ਵੀਡੀਓ ਆ ਗਈ ਹੈ। ਚਲੋ
ਸੋ ਠੀਕ ਹੈ ਜੀ, ਬਹੁਤ ਵਧੀਆ ਲੱਗਾ ਸਾਨੂੰ, ਅਸੀਂ ਪਹਿਲੀ ਵਾਰੀ ਆਏ ਹਾਂ।
ਉਹ ਘਰ ਬਾਈ ਦਾ ਵੀ ਦਿਖਾ
ਆਹ ਵੀਰੇ ਦੀ ਕੋਠੀ ਆ, ਸਾਡੇ ਭਰਾ ਦੀ ਕੋਠੀ ਆ, ਲੋਕਾਂ ਦੀ ਤਾਂਹੀਓ ਤਾਂ ਸੜਦੀ ਆ ਹਨਾ, ਹੇਟਰਾਂ ਦੀ ਮੱਚਦੇ ਨੇ। ਪਰ ਬਾਕੀ ਯਾਰ ਇੱਕ ਦੂਜੇ ਨੂੰ ਐਂ ਲੜਾਉਣ ਵਾਲੇ ਜਿਹੜੇ ਹੁੰਦੇ ਨੇ ਉਹ ਫੈਨਸ ਹੀ ਹੁੰਦੇ ਨੇ, ਪਰ ਬੰਦਾ ਕਦੀ ਆਪਸ 'ਚ ਇੱਕ ਦੂਜੇ ਨਾਲ ਨਹੀਂ ਲੜਦਾ। ਸੋ ਨਫ਼ਰਤ ਨਾ ਫੈਲਾਇਆ ਕਰੋ। ਸੋ ਜਿੰਨਾ ਵੀ ਹੁੰਦਾ ਵਾ ਨਫ਼ਰਤ ਨਾ ਫੈਲਾਇਆ ਕਰੋ। ਸੋ ਜੋ ਵੀ ਸੀ ਯਾਰ ਵਧੀਆ ਸੀ, ਹਰੇਕ ਦਾ ਆਪਣਾ ਲੈਵਲ ਸੀ, ਪਰ ਉਹ ਪਹਿਲਾਂ ਹੀ ਕਿਹਾ ਗਿਆ ਸਾਡੇ ਲੈਵਲ ਦੇ ਨਹੀਂ ਹਾਣ ਦੀ ਏ। ਸੋ ਇਹ ਨੇ ਵੀਰੇ ਦੇ ਇੱਧਰ ਟਰੈਕਟਰ, ਇੱਧਰ ਸੀ ਆਪਣਾ ਇਨਸਾਫ ਦਿਵਾਉਣ ਵਾਸਤੇ, ਵੇਖੋ ਉੱਤੇ ਲਿਖਿਆ ਜਸਟਿਸ ਫੋਰ ਮੂਸੇਵਾਲਾ। ਅਤੇ ਯਾਰ ਇੱਕ ਵੱਖਰੀ ਜਿਹੀ ਗੱਲ ਹੈ ਯਾਰ, ਇੱਕ ਮਿੱਟੀ ਨਾਲ ਜੁੜਿਆ ਇਨਸਾਨ ਹੈ ਨਾ, ਵੀ ਯਾਰ ਆਪਣੇ ਵਾਪਸ ਪਿੰਡ ਰਹਿਣਾ, ਪਿੰਡ 'ਚ ਕੋਠੀ ਪਾਈ ਆ, ਇੱਥੇ ਹੀ ਰਹਿਣਾ, ਇੱਥੇ ਹੀ ਸਾਰੇ ਕਾਰਜ ਕਰਨੇ, ਕੰਮ ਤੇ ਹੈ ਵੀ ਕਿੰਨੀ ਕੁ ਦੂਰ ਹੈ ਮੂਸਾ ਪਿੰਡ, ਨੇੜੇ ਹੀ ਆ, ਮੇਨ ਰੋਡ ਤੋਂ ਤੁਸੀਂ ਉਤਰੋ ਨਾਲ ਹੀ ਵੀਰੇ ਦਾ ਘਰ ਆ ਅਤੇ ਨਾਲ ਹੀ ਆ ਜਿੰਨੇ ਵੀ ਟਰੈਕਟਰ ਵਗੈਰਾ ਲੱਗੇ ਹੋਏ ਨੇ ਤੁਸੀਂ ਦੇਖ ਸਕਦੇ ਆ। ਹਾਂਜੀ,
ਇਹ ਟਰੈਕਟਰ ਉਹ ਆ ਜਦੋਂ ਬਾਈ ਮੂਸੇ ਵਾਲਾ ਵੇਖਿਆ ਨਾ, ਟਰਾਲੀ ਬੈਕ ਕਰਕੇ ਲਾ ਰਿਹਾ ਲਾਲ ਟਰੈਕਟਰ ਨਾਲ, ਉਹ ਆ।
ਹਾਂ, ਠੀਕ ਹੈ ਠੀਕ ਹੈ।
ਹਾਂ ਜਦੋਂ ਇੱਕ ਵਾਰੀ
ਇਹਦੇ ਤੇ ਉਹ ਨਵਾਂ ਗਾਣਾ ਸ਼ੂਟ ਹੋਇਆ ਹੈ ਨਾ।
ਹਾਂ ਹਾਂ ਆ ਜਾ।
ਚਲੋ ਆ ਜਾਓ। ਸੋ ਠੀਕ ਹੈ ਜੀ, ਹਵੇਲੀਆਂ ਸਦਾ ਤਿਆਰ ਬਰ ਤਿਆਰ। ਉੱਧਰ ਦੇਖ ਸਕਦੇ ਆ ਉੱਪਰ ਬੋਰਡ ਲੱਗਾ ਹੋਇਆ।
ਇਹ ਤਾਂ ਵੈਸੇ ਹੀ ਉਹ ਰੇ ਸਪਰੇ ਕਰਨਾ ਵਾ।
ਹੁਣ ਛੋਟਾ ਮੂਸੇ ਵਾਲਾ ਮੇਰੇ ਖਿਆਲ ਨਾਲ ਅੰਦਰ ਹੋਣਾ ਵਾ, ਗਰਮੀ ਬੜੀ ਆ।
ਹਾਂਜੀ ਹਾਂਜੀ
ਚਲੋ ਮਹਾਰਾਜ ਚੜ੍ਹਦੀ ਕਲਾ ਕਰਨ ਹਨਾ। ਬਾਬਾ ਇੱਕ ਕੋਠੀ ਤਾਂ ਵੇਖੀ ਚੰਗੀ ਤਰ੍ਹਾਂ, ਮੈਂ ਤਾਂ ਵੇਖੀ ਵੀ ਨਹੀਂ, ਮੈਂ ਤਾਂ ਨੈੱਟ 'ਤੇ ਦੇਖੀ ਆ, ਨੈੱਟ 'ਤੇ ਹਨਾ। ਹੋਰ ਬੜੀ
ਇੱਕ ਓਂਕਾਰ ਦਾ ਨਾਮ ਉਹੀ ਵੀਡੀਓ ਹੈ ਨਾ।
ਹਾਂ। ਸੋ ਫਿਰਨੀ ਜੀ ਪਾਈ ਆ ਹਵੇਲੀ ਆਪਾਂ ਖੇਤਾਂ 'ਚ, ਭੁੱਲ ਜੇਗੀ ਕਾਰਾਂ ਨੂੰ ਨੀ ਕੱਢ 911 ਨੂੰ ਕਾਲ।
ਮੂਸੇ ਵਾਲਾ ਗੋਲਦਾ ਨਹੀਂ, ਭੇਡਾਂ ਲੀਰਾਂ ਕਾਵਾਂ ਦੀਆਂ ਡਾਰਾਂ ਨੂੰ। ਸੋ ਭੇਡਾਂ ਨੇ ਬੈਂ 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 ਉਹਦੇ ਵਿਚਾਰੇ ਦੇ ਜਾਣ ਤੋਂ ਬਾਅਦ ਵੀ ਕੀਤਾ ਸੀ, ਪਰ ਕੋਈ ਗੱਲ ਨਹੀਂ। ਇੱਧਰ ਸੋਲਰ ਸਿਸਟਮ ਲੱਗਾ। ਸੋ ਇੱਧਰ ਸਾਰੀ ਗੱਲਬਾਤ ਸੋ ਕੋਠੀ ਦੀ। ਸੋ ਬਾਕੀ ਵੀਰਾ ਹੁੰਦਾ ਤੇ ਰੌਣਕਾਂ ਹੋਰ ਸੀ। ਸੋ ਇੱਧਰ ਉਹਨਾਂ ਦੇ ਮਾਤਾ ਪਿਤਾ ਜੀ ਉਹਨਾਂ ਦੇ। ਬਾਕੀ ਬਾਬਾ ਜੀ ਵੇਖੋ, ਇਹਨਾਂ ਲੋਕਾਂ ਨੂੰ ਹੈ ਸਾਂਭਣਾ ਨਹੀਂ ਆਇਆ ਹੀਰਾ। ਮੈਂ ਵੇਖ ਕੇ ਪਹਿਲੀ ਵਾਰੀ ਮੈਂ ਆਇਆ ਵਾਂ, ਦੂਜੀ ਵਾਰੀ ਤੁਸੀਂ ਆਏ। ਵੇਖੋ, ਉਤਰਦਿਆਂ ਨਾਲ ਹੀ ਘਰ ਆ ਪਿੰਡ ਦੇ ਵਿੱਚ। ਆਹ ਪੁਰਾਣਾ ਘਰ ਸੀ ਸ਼ਾਇਦ, ਹਨਾ?
ਹੂੰ, ਖਾਣਾ
ਇਹੋ ਹੀ ਆ ਪੁਰਾਣਾ ਘਰ ਜਿੱਥੇ ਆਪਾਂ।
ਪਿੰਡ ਚ ਇਹ ਪਿੰਡ ਲੋਕ।
ਅੱਛਾ, ਪਿੰਡ ਤੋਂ ਬਾਹਰ। ਸੋ ਇਵੇਂ ਸੀ, ਇਵੇਂ ਪ੍ਰਸ਼ਾਸਨ ਜਿਹੜਾ ਵਾ ਇੱਥੇ ਇਵੇਂ ਤਿਆਰ ਬਰ ਤਿਆਰ ਰਹਿੰਦਾ ਵਾ। ਸੋ ਆਪਾਂ ਦਰਸ਼ਨ ਮੇਲੇ ਕੀਤੇ, ਉਹ ਸਾਡੀ ਲੱਗੀ ਆ ਥਾਰ। ਸੋ ਅਸੀਂ ਹੁਣ ਡੇਰੇ ਤੇ ਵਾਪਸ ਜਾਵਾਂਗੇ। ਸਾਡੇ ਪੀਲੂ ਸਿੰਘ। ਠੀਕ ਹੈ ਜੀ ਸਾਹਿਬ ਬਹਾਦਰ ਜੀ, ਫੇਰ ਕਰਾਂਗੇ ਦਰਸ਼ਨ। ਸੋ ਬਿਲਕੁਲ ਸਾਡੀ ਥਾਰ ਖੜੀ ਆ, ਸੋ ਚੱਲਦੇ ਹਾਂ। ਅੱਛਾ, ਇੱਧਰ ਹੋਣੇ ਖੇਤ ਉਹ ਪਰਲੇ ਪਾਸੇ। ਸੋ ਬਿਲਕੁਲ ਇਹ ਬਾਹਰ ਦਾ ਮਾਹੌਲ ਹੈ, ਪ੍ਰਸ਼ਾਸਨ ਤਿਆਰ ਬਰ ਤਿਆਰ ਹੈ। ਇੱਧਰ ਉਹਨਾਂ ਦੀ ਕੋਠੀ ਆ, ਕੋਠੀ ਦਾ ਗੇਟ ਉੱਧਰ ਅੱਗੇ। ਉਹ ਸਮਾਧ ਜੀ ਕਿੱਥੇ ਬਣੀ ਆ? ਅੱਗੇ। ਚਲੋ, ਜਵਾਰ ਕੇ ਜਾਣਾ ਕਿ ਨਹੀਂ ਜਾਣਾ? ਸੋ ਸਮਾਧ ਤੇ ਚੱਲਦੇ ਹਾਂ ਬਾਈ ਦੀ। ਸੋ ਬਿਲਕੁਲ ਦੇਖ ਸਕਦੇ ਆ ਇੱਧਰ ਵੀ ਵੀਰੇ ਦੀਆਂ ਫੋਟੋਆਂ ਬਾਈ ਦੀਆਂ ਆ ਗਾਲ। ਸੋ ਇੱਥੋਂ ਘਰ ਦੇ ਇੱਧਰੋਂ ਨਿਕਲਦੇ ਸਾਰ ਹੀ ਇੱਧਰ ਨੇੜੇ ਹੀ ਆ ਸਮਾਧ, ਜਿੱਥੇ ਜਿੱਥੇ ਸੰਸਕਾਰ ਹੋਇਆ ਸੀ ਉਹਨਾਂ ਦੀ ਪੈਲੀ 'ਚ ਹੀ, ਜਿਹੜੀ ਪੈਲੀ ਮੂਸੇ ਵਾਲਾ ਵਾਹੁੰਦਾ ਹੁੰਦਾ ਸੀ ਬਾਈ, ਤੇ ਉੱਥੇ ਹੀ ਸੰਸਕਾਰ ਹੋਇਆ ਸੀ ਤੇ ਉੱਥੇ ਹੀ ਉਹਦੀ ਸਮਾਧ ਬਣਾਈ ਆ।
ਟਰਾਲੀ ਲੱਗੇ।
ਆ ਰਹੀ ਬੰਦ ਆ ਕਿ ਚੱਲੀ ਹੈ?
ਚੱਲ ਰਹੀ ਆ।
ਚੱਲ ਰਹੀ ਹੈ। ਅੱਛਾ, ਇੱਥੇ ਸੰਸਕਾਰ ਹੋਇਆ ਸੀ, ਹਨਾ?
ਹੂੰ
ਸੋ ਆਹ ਦੁਕਾਨਾਂ ਵਾ, ਸੋ ਦੁਕਾਨਾਂ ਤੇ ਜੇਕਰ ਤੁਸੀਂ ਖੁੱਲੀ ਰਹਿਣ ਦੀ ਬਾਰੀ ਬੁਰੀਆਂ ਜੀ, ਹਨਾ?
ਹੂੰ
ਸੋ ਲੈ ਕੇ ਚੱਲਦੇ ਹਾਂ। ਸਾਡੀ ਵੀ ਥਾਰ ਤੁਸੀਂ ਦੇਖ ਸਕਦੇ ਹੋ। ਉਹ ਬਾਬਾ ਜੀ ਵਿੱਚ ਹੀ ਰਹਿ ਗਏ, ਮੈਂ ਤਾਂ ਨਾ ਇੱਥੇ ਵੇਖ ਲੈਣਾ ਸੀ ਤੂੰ। ਸੋ ਇੱਥੇ ਜਿਵੇਂ ਬਾਹਰ ਨਾ ਉਹਦੇ ਨਾਂ ਤੇ ਰੁਜ਼ਗਾਰ ਵੀ ਸਾਰਾ।
ਬਾਬਾ ਜੀ, ਇੱਥੇ ਬਹਿ ਜਾਓਗੇ ਗੱਡੀ ਵਾਲਾ?
ਹਾਂਜੀ, ਕੋਈ ਨਹੀਂ, ਆ ਲੈਣ ਦਿਓ ਜੀ।
ਇੱਥੇ ਬਹਿ ਜਾਓਗੇ? ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ, ਉਹ ਨਵੀਆਂ ਫੋਟੋਆਂ ਵੀ ਹਨਾ।
ਕਿੱਦੇ ਮਾਰ ਕੇ
ਤੇ ਆ ਪੈਲੀ ਹੋਈ ਸੀ ਹਨਾ ਬਾਬਾ ਜੀ ਪਹਿਲਾਂ?
ਸਿੱਧੂ ਮੂਸੇ ਦੇ ਕੱਪ ਲੈ ਕੇ।
ਇੱਥੇ ਸੰਸਕਾਰ ਹੋਇਆ ਮੂਸੇ ਵਾਲੇ ਦਾ।
ਅੱਛਾ, ਇੱਥੇ ਸੰਸਕਾਰ ਹੋਇਆ ਵਾ। ਚਲੋ ਸੰਸਕਾਰ ਵਾਲੀ ਜਗ੍ਹਾ 'ਤੇ ਪਹੁੰਚੇ, ਇੱਥੇ ਸੰਸਕਾਰ ਹੋਇਆ ਸੀ। ਸੋ ਇੱਥੇ ਹੀ ਜਿਵੇਂ ਆਹ ਹੁਣ ਲੱਗਦਾ ਉਹ ਬਾਬਾ ਜੀ ਉਹ ਸ਼ੈੱਡ should ਪਾਉਣਗੇ ਹੈ ਨਾ, ਸ਼ੈੱਡ ਪਾਉਣਗੇ, ਸ਼ੈੱਡ ਕਰਕੇ ਬਾਅਦ ਹੋਊਗਾ ਜੀ।
ਹਾਂ।
ਹਾਂ, ਸ਼ੈੱਡ ਪਾਉਣ ਤੋਂ ਬਾਅਦ ਆ ਸਾਰਾ ਉਹਦਾ ਕੰਮ ਚੱਲ ਰਿਹਾ ਹੈ ਨਾ। ਇਸ ਜਗ੍ਹਾ 'ਤੇ ਸੰਸਕਾਰ ਹੋਇਆ ਸੀ ਨਾ।
ਹਾਂ।
1993 29/5 2022, 24, 25,
2022।
ਇਧਰੋਂ ਆਏ ਸੀਗਾ।
2-3 ਸਾਲ ਹੋ ਚੱਲੇ ਹੈ ਨਾ। ਸੋ ਇੱਥੇ ਵੀ ਪ੍ਰਸ਼ਾਸਨ, ਸੋ ਨਾਲ ਹੀ ਗੱਲਬਾਤ ਵੀ ਕੋਈ ਹੋਣੀ ਨਾ ਹੋ ਸਕੇ। ਸੋ ਨਵਾਂ ਹੈ ਨਾ ਵੀਰੇ ਕੰਮ ਚੱਲ ਰਿਹਾ।
ਹਾਂਜੀ।
ਬੰਦੇ ਪੰਗੇ ਪੁੰਗੇ ਲੈਂਦੇ ਨੇ ਨਾ। ਆ ਕਾਲ ਮੈਂ ਬੰਦੇ ਪੰਗੇ ਪੁੰਗੇ ਲੈਂਦੇ ਨੇ ਨਾ ਬੁੱਤਾਂ ਨਾਲ।
ਹੈ।
ਬੰਦੇ ਮੈਂ ਜਿਹੜੇ ਹੁੰਦੇ ਅਣਜਾਣ ਪੰਗੇ ਲੈਂਦੇ ਨੇ ਤਾਂ ਹੈ ਨਾ ਵੀ ਸਾਰਾ ਕਵਰ ਕਰ ਦਿੱਤਾ ਜਾਊਗਾ ਵਧੀਆ।
ਹੂੰ। ਹਾਂ।
ਹਾਂ, ਨਹੀਂ ਵਧੀਆ ਉਪਰਾਲਾ। ਲੋਕਾਂ ਦਾ ਬਾਬਾ ਜੀ ਹੱਥ ਨਹੀਂ ਨਾ ਟਿਕਦੇ ਭੈਣ ਚੋ।
ਚਲੋ।
ਹੁਣ ਇੱਥੇ ਆ ਜਾਂਦੇ ਅੰਦਰ, ਇੱਥੇ ਮਨਾ ਕੀਤਾ ਹੋਇਆ ਧੱਕੇ ਨਾਲ ਹੀ, ਫਿਰ ਤੜਕੇ ਮੁਲਾਜ਼ਮ ਮਾਰਦਾ ਜੀ।
ਆਹ ਆਹ ਨਹੀਂ ਨਹੀਂ ਠੀਕ ਹੈ। ਉੱਤੇ ਚੜ੍ਹ ਕੇ ਲੈਣਾ ਵੀ ਕੀ ਆ ਤੁਸੀਂ, ਇੱਥੋਂ ਦਰਸ਼ਨ ਕਰੋ, ਇੱਥੋਂ ਦੇਖੋ ਇੱਕ ਜੋ ਵੇਖਣਾ।
ਹੂੰ।
ਹੋਰ ਲਿਆਓ ਖਿੱਚਾਂ ਬਾਬਾ ਜੀ ਫੋਟੋ ਮੈਂ ਤੁਹਾਡੀ।
ਨਹੀਂ, ਪਹਿਲਾਂ ਆਪਣੀ ਦੋਵਾਂ ਦੀ ਖਾਈਏ, ਇਹਨੂੰ ਫੋਨ ਦੋ, ਆਪਾਂ ਦੋਵੇਂ ਖੜਦੇ ਇੱਥੇ।
ਭਾਜੀ ਲਿਆਓ ਜੀ, ਲਿਆਓ ਜੀ।
ਲੈ ਬਈ ਖਿੱਚਦੇ ਸਾਡੀ ਫੋਟੋ।
ਉੱਦਾਂ ਹੀ ਖਿੱਚੀ ਜਿਹੜਾ ਪਹਿਲਾਂ ਬੰਦਿਆਂ ਨੂੰ ਖਿੱਚੀ।
ਸੋ ਠੀਕ ਹੈ ਜੀ, ਇੱਧਰੋਂ ਕੰਮ ਚੱਲ ਰਿਹਾ। ਸੋ ਬਾਹਰ ਨੂੰ ਚੱਲਦੇ ਹਾਂ। ਸੋ ਬਾਹਰ ਦੇਖ ਲਓ ਹਨਾ, ਉਹਦੇ ਨਾਂ 'ਤੇ, ਵੀਰ ਦੇ ਨਾਂ 'ਤੇ ਚਲੋ ਜੇ ਜੀ ਕਿਹਾ ਵੀ ਹੈ ਤੇ ਰੁਜ਼ਗਾਰ ਅੱਜ ਪਿੰਡ ਦੇ ਲੋਕ ਚਲੋ ਜੋ ਵੀ ਆ ਹਨਾ ਆਪ ਦਾ ਛਕ ਛਕਾ ਰਹੇ ਨੇ।
ਕਮਾਈ ਕਮਾਈ।
ਸੋ ਸਾਡੇ ਬਾਬਾ ਜੀ, ਬਾਬਾ ਜੀ ਕੀ ਲੈ ਰਹੇ ਜੇ?
ਬਾਬਾ ਜੀ ਕੀ ਲੈ?
ਕੱਪ ਲੈਣ ਲੱਗੇ ਸਿੱਧੂ ਮੂਸੇ ਵਾਲੇ।
ਅੱਛਾ ਚੱਲ ਲੈ ਲਓ।
ਆ ਦੇ ਲਓ।
ਬਾਬਾ ਜੀ ਨੇ ਲਿਆ ਕੱਪ।
ਲੈ ਲਓ ਬਾਬਾ ਜੀ, ਤੁਸੀਂ ਵੀ ਲੈ ਲਓ ਕੁਛ ਨਾ ਕੁਛ।
ਨਾ ਠੀਕ ਹੈ ਮਾਤਾ ਜੀ, ਸਾਡੇ ਕੋਲ ਹੈਗੇ ਨੇ, ਅਸੀਂ ਪਹਿਲਾਂ ਲੈ ਰੱਖੇ ਨੇ ਜੀ। ਹਾਂਜੀ।
ਆਹ ਹੋਰ ਲੈ ਜਾਓ ਬਾਬਾ, ਛੱਲੇ ਛੁੱਲੇ ਲੈ ਜਾਓ, ਇਹ ਮੇਰੇ ਨੇਗੇ।
ਨਹੀਂ
ਮਾਤਾ ਸਾਡੇ ਕੋਲ
ਇਹ
ਲੋੜ ਨਹੀਂ ਮਾਤਾ ਜੀ।
ਸਾਰਾ ਕੁਝ ਹੈਗਾ ਸੀ ਬਹੁਤ ਵਧੀਆ।
ਜਿਹੜੀ ਉਹਨਾਂ ਦੇ ਕੰਮ ਕਰਦੀਆਂ ਨੇ ਕੋਠੀ 'ਚ, ਉਹਨਾਂ ਦਾ ਸਮਾਨ ਹੈ।
ਹੈਂ?
ਹਾਂਜੀ।
ਆਹ ਛੱਲੇ ਛੁੱਲੇ ਤਾਂ ਮੇਰੇ ਹੈਗੇ ਆ, ਜਿਹੜੀ ਉਹਨਾਂ ਦੇ ਕੋਠੀ 'ਚ ਕੰਮ ਕਰਦੀਆਂ ਨੇ ਭੈਣਾਂ, ਉਹਨਾਂ ਦੇ ਨੇ।
ਅੱਛਾ।
ਹਾਂ, ਆਹ ਪਾਉਣਾ। ਹਾਂਜੀ।
ਮਾਤਾ, ਇਹ ਜ਼ਮੀਨ ਉਹਨਾਂ ਦੀ ਆ ਮੂਸੇ ਦੀ
ਹਾਂਜੀ, 70 ਕਿੱਲੇ ਆ ਜੀ ਇੱਥੇ ਇਹਨਾਂ ਦੇ।
ਓ।
ਇੱਥੇ?
ਹਾਂਜੀ, ਉਹ ਵੱਡੇ ਦਰਖਤ ਰਹਿੰਦੇ ਨੇ ਨਾ ਜੀ, ਉੱਥੇ ਤੱਕ ਬਾਣ ਸਾਰਾ ਬਾਈ ਦਾ ਹੀ ਹੈ।
ਅੱਛਾ ਨੇੜੇ।
ਇਹ ਹੁਣ ਕਿੰਨੀ ਟੋਟਲ ਜ਼ਮੀਨ 70 ਕਿੱਲੇ ਆ?
ਅੱਛਾ ਉਹ ਵੀਰੇ ਦਾ ਹੀ ਆ।
ਨਾ, ਟੋਟਲ ਤਾਂ ਜੀ ਜ਼ਿਆਦੇ ਆ।
ਅੱਛਾ ਅੱਛਾ।
ਹਾਂਜੀ, ਇੱਥੇ 70 ਕਿੱਲੇ ਨੇ।
ਤੇ ਇਹ ਇੱਥੇ ਕਿੰਨੀ ਆ? ਆ ਸਾਰੀ?
ਹਾਂਜੀ।
ਅੱਛਾ ਆਪ ਹੀ ਵਾਹੁੰਦਾ ਸੀ ਹਨਾ 70 ਵਜੇ ਤੱਕ।
ਹਾਂ, ਪਹਿਲਾਂ ਤਾਂ ਜੀ ਇਹਨਾਂ ਦੀ ਸ਼ੁਰੂ ਤੋਂ ਤਾਂ ਜਦੋਂ ਇਹ ਵਿਚਾਰਾ ਨਿਆਣਾ ਸੀ ਨਾ,
ਹਾਂ।
ਹੂੰ ਹੂੰ।
ਇਹਨਾਂ ਦੀ ਮਾਤਾ ਜੀ ਨੇ ਸਕੂਲ ਖੋਲ੍ਹਿਆ ਹੋਇਆ ਸੀ 8ਵੀਂ ਤੱਕ ਦਾ ਵੀ ਹਾਂਜੀ, ਪਹਿਲਾਂ ਤਾਂ ਜੀ ਇਹਨਾਂ ਦੇ ਬਸ 7 ਕੁ ਕਿੱਲੇ ਵਾਹੁੰਦੇ ਸੀ ਤੇ ਵੀਰ ਜੀ ਨੇ ਬਸ ਅੱਜ ਹੋਰ ਸਵੇਰ ਹੋਰ ਆਪਦੀ ਉਹ ਕਰੀ।
ਮਾਤਾ ਚਰਨ ਕੌਰ ਜੀ। ਹਾਂ ਹਾਂ। ਤੇ ਮੁੰਡਾ ਜੋ ਗਾਇਕ ਬਣਿਆ ਫਿਰ ਤਰੱਕੀ ਹੋਈ ਮੁੰਡੇ ਦੀ।
ਹਾਂਜੀ ਹਾਂਜੀ, ਉਹ ਤੋਂ ਬਾਅਦ ਬਾਅਦ ਹੀ ਬਣਾਈ ਹੈ।
3 ਸਾਲ ਹੋ ਗਏ ਨਾ ਇਹਨੂੰ?
ਅੱਛਾ ਉਹਦੇ ਤੋਂ ਬਾਅਦ ਜ਼ਮੀਨ ਵਧਾਈ ਸੀ।
ਹਾਂਜੀ, 3 ਸਾਲ ਹੋ ਗਏ। ਹਾਂਜੀ, ਉਹ ਤੋਂ ਬਾਅਦ ਬਣਾਈ ਹੈ ਜੀ।
ਅੱਛਾ ਉਹ ਤੋਂ
3 ਸਾਲ ਹੋ ਗਏ 29 ਮਈ ਨੂੰ ਨਾ।
ਹਾਂਜੀ ਹਾਂਜੀ।
3 ਸਾਲ।
ਤੇ ਹੁਣ ਛੋਟਾ ਬੱਚਾ ਕਿੰਨੇ ਚਿਰ ਦਾ ਹੋ ਗਿਆ?
ਛੋਟਾ ਜੀ 1 ਸਾਲ 1 ਮਹੀਨੇ ਦਾ।
ਅੱਛਾ, ਪਹਿਲਾਂ ਥੋੜ੍ਹੀ ਸੀ ਜ਼ਮੀਨ ਜਦੋਂ ਸਿੰਗਰ ਬਣ ਗਏ।
ਹਾਂਜੀ, ਪਹਿਲਾਂ ਸ਼ੁਰੂ ਤੋਂ ਤਾਂ ਜੀ 7 ਕਿੱਲੇ ਹੀ ਸੀ।
ਅੱਛਾ, 7 ਕਿੱਲੇ, 7 ਕਿੱਲਿਆਂ ਤੋਂ 70 ਕੀਤੇ।
ਹਾਂ, ਜ਼ਿਆਦੇ ਆ ਜੀ ਹੁਣ ਤਾਂ 100 150 ਕਿੱਲਾ ਜ਼ਮੀਨ।
100 150, ਚਲੋ ਵਧੀਆ, ਚੜ੍ਹਦੀ ਕਲਾ ਇੰਨੀ ਮਹਾਰਾਜ ਚੜ੍ਹਦੀ ਕਲਾ।
ਹਾਂ, ਗੱਲ ਕਰ ਜੀ, ਬਸ ਦੁਨੀਆ ਦੁਸ਼ਮਣ ਹੋ ਗਈ ਹੈ ਨਾ।
ਹਾਂਜੀ, ਚਲੋ ਕੋਈ ਗੱਲ ਨਹੀਂ।
ਹਾਂਜੀ।
ਲੈ ਜਾ ਕਹਿ ਕੇ ਗਏ ਸੀ।
ਇੱਕ ਲੈ ਜਾ।
ਨਹੀਂ ਮੈਂ ਬਾਬਾ ਜੀ ਠੀਕ ਹੈ, ਲਿਆ ਹੋਇਆ ਸਮਾਨ ਪਹਿਲਾਂ।
ਚੱਲੀਏ ਆਪਾਂ ਹੁਣ, ਚੱਲੀਏ ਹੁਣ।
ਹਾਂਜੀ, ਚੱਲੀਏ, ਚਾਲੇ ਪਾਈਏ।
ਬਾਬਾ ਮਗਰ ਨਾ ਆ ਯਾਰ, ਅਸੀਂ ਚੱਲੇ ਆ।
ਕੋਈ ਨਾ, ਲੈ ਲਿਆ ਬਾਬਾ ਜੀ, ਲੈ ਲਿਆ ਵਾ, ਐ ਨਾ ਕਰੋ ਤੁਸੀਂ, ਐ ਨਾ ਕਰੋ।
ਆ ਵੇਖੋ ਬਾਬਾ, ਲੈ ਲਿਆ ਹੁਣੇ।
ਲੈ ਲਿਆ ਸਮਾਨ।
ਲੈ ਕੇ ਡੈਡੀ ਵੀ ਕਹਿ ਕੇ ਗਿਆ ਸੀ।
ਉਹ ਵੀਰੇ ਲੈ ਲਿਆ ਸਮਾਨ, ਐ ਕਾਹਤੋਂ ਕਰਦਾ? ਉਹ ਨਹੀਂ ਲੈ ਨਾ, ਐ ਮੰਗਰ ਨਹੀਂ ਪਈਦਾ ਜੀ, ਨੰਗ ਨਹੀਂ ਪਈਦਾ, ਨਹੀਂ ਚਾਹੀਦਾ, ਸਾਡੇ ਕੰਮ ਹੀ ਨਹੀਂ ਆ ਬਾਬਾ, ਸਾਡੇ ਕੰਮ ਹੀ ਨਹੀਂ ਕੋਈ।
ਹਾਂ, ਬੰਦ ਨਹੀਂ ਹੋਣਾ ਓਏ।
ਯਾਰ ਸਾਡਾ ਕੰਸੈਪਟ
ਉਹ ਮਾਰਿਓ ਮਾਰਾ ਬਾਬਾ ਜੀ, ਭੂਸੇ ਨੇ ਕੀ ਕੀਤਾ? ਰੁਕ ਜਾ ਓਏ, ਤੂੰ ਖੜਕੀ ਨਾ ਖਰਾਬ ਕਰਦੀ।
ਬਾਹਰੋਂ ਮਾਰਾਂ,
ਬੰਦ ਨਹੀਂ ਹੋ ਰਿਹਾ।
ਉਹ ਸਾਲਾ ਕਿਰਪਾਨ ਤੇ ਨਾ ਪਿਆ ਭਾਰ ਨਾ ਪਾ ਲੋੜੂ।
ਚੱਲ ਵੀ ਉੱਪਰ। ਸੋ ਇਹ ਸੀ ਜੀ ਸਾਡਾ ਬਾਬਾ ਜੀ ਗੜ੍ਹ ਗੁੜ ਤੋੜੀ ਇੱਥੇ ਕਿਤੇ ਬਣਾਇਆ ਇਹਨਾਂ ਨੇ, ਉਹ ਬਣਿਆ ਸਾਹਮਣੇ, ਮੈਂ ਗੜ੍ਹ ਤੋੜ ਲਾਂ।
ਅੱਗੇ ਬਾਬਾ ਜੀ ਜਾ ਕਰੋ ਦੀ ਫਿਰ।
ਸੋ ਇਹ ਸੀ ਜੀ ਸਾਡਾ ਅੱਜ ਦਾ ਵਲੌਗ ਮੂਸੇ ਪਿੰਡ ਦਾ। ਸੋ ਬਿਲਕੁਲ ਇੱਧਰ ਜੇਕਰ ਤੁਸੀਂ ਕੋਈ ਟੀ-ਸ਼ਰਟ, ਕਾਪੀ, ਪੈਨ, ਟੀ-ਸ਼ਰਟ ਵਗੈਰਾ ਜਾਂ ਟੀ-ਸ਼ਰਟ 'ਤੇ ਕੁਝ ਲਿਖਿਆ ਹੋਇਆ, ਛੱਲਾ, ਚਾਬੀ ਜਾਂ ਕੁਝ ਵੀ, ਜੇ ਵੀਰੇ ਦੇ ਨਾਂ ਦੀ ਫੋਟੋ ਜਾਂ ਕੁਝ ਵੀ ਤੁਸੀਂ ਲੈਣਾ ਇੱਥੋਂ ਲੈ ਸਕਦੇ ਆ। ਤੇ ਬਾਕੀ ਜੇ ਕੋਈ ਤੁਸੀਂ ਛਕਣਾ ਛਕਾਉਣਾ ਇੱਥੇ ਜਾ ਸਕਦੇ ਆ। ਸੋ ਇੱਧਰ ਸਮਾਧ ਸੀ, ਉੱਧਰ ਘਰ ਸੀ, ਉੱਧਰ ਸਾਰਾ ਆਪਾਂ ਦਰਸ਼ਨ ਮੇਲੇ ਕੀਤੇ ਆ। ਸੋ ਜੇਕਰ ਤੁਸੀਂ ਵਲੌਗ 'ਚ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇਸ ਤਰ੍ਹਾਂ ਹੀ ਹਾਜ਼ਰ ਹੋਵਾਂਗੇ ਨਵੇਂ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।